ਬੋਲ।
ਭਾਨਾ ਸਿੱਧੂ ਬੋਲਦਾ ਬਈ।
ਭਾਨਾ ਸਿੱਧੂ ਕੌਣ ਹੈ?
ਚੱਲ ਮੇਰੀ ਗੱਲ ਸੁਣ ਲੈ ਵੀਰ ਮੇਰਿਆ।
ਤੂੰ ਬਕਵਾਸ ਕਿਉਂ ਕੀਤਾ ਮੇਰੇ ਦਫ਼ਤਰ ਸਟਾਫ ਨੂੰ?
ਅੱਛਾ, ਇਹਦੇ ਪੈਸੇ ਲੈਣੇ ਨੇ।
ਓਏ, ਤੂੰ ਬਦਮਾਸ਼ ਆ ਕੋਈ?
ਹਾਂ ਹਾਂ
ਤੂੰ ਬਦਮਾਸ਼ ਆ?
ਬਦਮਾਸ਼ ਹੀ ਵਾਲਾ, 1.5 ਸਾਲ ਦੇ ਪੈਸੇ ਨੇਗੇ।
ਬੋਲ।
ਭਾਨਾ ਸਿੱਧੂ ਬੋਲਦਾ ਬਈ।
ਭਾਨਾ ਸਿੱਧੂ ਕੌਣ ਹੈ?
ਚੱਲ ਮੇਰੀ ਗੱਲ ਸੁਣ ਲੈ ਵੀਰ ਮੇਰਿਆ।
ਓਏ, ਤੂੰ ਮੇਰੀ ਗੱਲ ਸੁਣ ਓਏ, ਉਹ ਸੁਣ ਪਹਿਲਾਂ।
ਹਾਂ ਹਾਂ ਹਾਂ।
ਮੈਂ ਆਰਗੇਨਾਈਜ਼ ਸੈਕਟਰੀ ਬੋਲ ਰਿਹਾ Punjab congress, ਵਿਧਾਨ ਸਭਾ ਹਲਕੇ ਟਾਂਡੇ ਤੋਂ ਮੈਂ ਐਮਐਲਏ ਦੀ ਇਲੈਕਸ਼ਨ ਲੜਦਾ। ਤੂੰ ਬਕਵਾਸ ਕਿਉਂ ਕੀਤਾ ਮੇਰੇ ਦਫ਼ਤਰ ਸਟਾਫ ਨੂੰ?
ਅੱਛਾ, ਇਹਦੇ ਪੈਸੇ ਲੈਣੇ ਨੇ।
ਓਏ, ਤੂੰ ਬਦਮਾਸ਼ ਆ ਕੋਈ?
ਹਾਂ ਹਾਂ।
ਤੂੰ ਬਦਮਾਸ਼ ਆ?
ਬਦਮਾਸ਼ ਹੀ ਵਾਲਾ, 1.5 ਸਾਲ ਦੇ ਪੈਸੇ ਨੇਗੇ। ਬਦਮਾਸ਼ ਹੀ।
ਓਏ, ਗੱਲ ਸੁਣ, ਓ ਤੂੰ ਰੱਬ ਆ? ਬਦਮਾਸ਼ ਨਾਲ ਰੱਬ ਵੀ ਆ?
ਰੱਬ ਨਹੀਂ ਹੈਗਾ ਮੈਂ, ਪਰ ਤੂੰ
ਤੂੰ ਰੱਬ ਆ? ਓਏ, ਸੁਣ ਗੱਲ, ਇੱਕ ਗੱਲ ਸੁਣ ਪਹਿਲਾਂ। ਇੱਕ ਤੂੰ ਜੇ ਬਦਮਾਸ਼ ਆ, ਤੇਰੀਆਂ ਬਦਮਾਸ਼ੀਆਂ ਇੱਥੇ ਨਹੀਂ ਚੱਲਣੀਆਂ। ਉਹ ਸੁਣ ਲਾ ਓਏ ਹੁਣ।
ਅੱਛਾ।
ਸੁਣ।
ਲਾਈਵ ਚਲਾ ਦੋ, ਲਾਈਵ।
ਮੈਂ ਭਾਨਾ ਆ, ਭਾਨਾ ਲਾਈਵ, ਉਹ ਇੱਧਰ ਵੀ ਲਾਈਵ ਚੱਲਣ ਡਿਆ ਆ।
ਭਾਨਾ ਸਿੱਧੂ।
ਓਏ ਭਾਨਾ ਸਿੱਧੂ ਸਾਲਿਆ, ਤੂੰ ਭਾਨਾ ਸਿੱਧੂ ਆ ਤੇ ਫੇਰ ਕੌਣ ਆ ਤੂੰ ਭਾਨਾ ਸਿੱਧੂ?
ਨਾਲ ਵੀਡੀਓ ਦਿਖਾਓ। ਭਾਨਾ ਸਿੱਧੂ ਆ, ਮੈਂ ਤੁਹਾਨੂੰ ਦੱਸਦਾ ਮੈਂ।
ਭਾਨਾ ਸਿੱਧੂ, ਮੈਂ ਹਰਿੰਦਰ ਸਿੰਘ ਸੋਤਾ ਆ, ਬੋਲ ਆ ਬੋਲ, ਹਰਿੰਦਰ ਸਿੰਘ ਸੋਤਾ ਸਾਲਾ ਭਾਨਾ ਸਿੱਧੂ ਦਾ ਬਦਮਾਸ਼ ਆ ਤੂੰ ਬਈ।
ਵੀਡੀਓ ਚਲਾ ਦੀ ਬਦਮਾਸ਼।
ਉਹ ਤੂੰ ਚਲਾ, ਉਹ ਵੀਡੀਓ ਚਲਾ, ਮੈਂ ਤਾਂ ਚਾਹੁੰਦਾ।
ਆ ਤੂੰ।
ਓਏ ਗੱਲ ਸੁਣ ਓਏ ਟਟਲਾ ਜਿਹਾ, ਤੂੰ ਲੋਕਾਂ ਨੂੰ ਬਦਮਾਸ਼ੀਆਂ ਕਰਦਾ ਫਿਰਦਾ।
ਆ ਦੇਖ ਲਓ।
ਮੈਂ ਇੱਕ ਜੈਨੂਇਨ ਬੰਦਾ, ਐਵਰੀਥਿੰਗ ਅਸੀਂ ਰਿਟਨ ਚ ਆਪਣਾ ਕੰਮ ਕਰਦੇ ਹਾਂ ਕਿ ਲਾਇਸੈਂਸ ਹੋਲਡਰ ਆ ਮੈਂ। ਓਏ ਵੀ ਓਏ, ਤੇਰੀ ਹੁਣ ਆਵਾਜ਼ ਕਾਹਦੇ ਕੰਬਦੀ ਆ ਓਏ? ਉਹ ਸਾਲਿਆ ਭਾਨਿਆ ਟਟਲਾ ਜਿਹਾ, ਤੂੰ ਕੁੜੀਆਂ ਨੂੰ ਬਦਤਮੀਜ਼ੀ ਕਰਦਾ ਸਾਡੇ ਸਟਾਫ ਦੀਆਂ ਨੂੰ। ਤੇਰੇ ਘਰ ਕੋਈ ਜਨਾਨੀਆਂ ਹੈ ਨਹੀਂ ਓਏ? ਓਏ ਭਾਨਿਆ, ਤੇਰੀ ਭੈਣ ਨੂੰ ਬਦਮਾਸ਼ ਦੀ ਨੂੰ, ਤੇਰੀ ਦੀ ਨੂੰ।
ਹੁਣ ਤੱਕ ਮੇਰੇ ਪੈਸੇ ਨਹੀਂ ਵਾਪਸ ਮੈਨੂੰ।
ਓਏ ਦੱਲਿਆ ਭਾਨਿਆ, ਓਏ ਦੱਲਿਆ।
ਨਹੀਂ।
ਤੇਰੀ ਭੈਣ, ਓਏ ਤੂੰ ਰੱਬ, ਓਏ ਤੂੰ ਰੱਬ, ਓਏ ਤੂੰ ਰੱਬ ਆ ਭਾਨਿਆ, ਤੂੰ ਰੱਬ ਓਏ।
ਬਣਾ ਲਾ ਯਾਰ, ਤੂੰ ਰੱਬ ਲਾ ਯਾਰ।
ਸਾਲਿਆ ਤੈਨੂੰ ਬਦਤਮੀਜ਼ ਆ, ਉਹ ਤੈਨੂੰ ਪਤਾ ਨਹੀਂ ਜਨਾਨੀਆਂ ਨਾਲ ਕਿੱਦਾਂ ਬੋਲੀਦਾ।
ਆ ਸਾਰਾ ਆ ਦੇ ਸਾਰੇ।
ਰੱਬੀ ਅਸੀਂ।
ਓਏ ਭਾਨਿਆ, ਓਏ ਓਏ ਲੋਕਾਂ ਨੂੰ ਫੋਨ ਕਰਦੇ ਦਿੰਦਾ, ਫੋਨ ਫੜ ਆਪ ਹੁਣ।
ਵੀਡੀਓ ਬਣਾਓ ਸਾਰੀ।
ਫੋਨ ਫੜ।
ਇੱਕ ਇੱਕ ਬੰਦੇ ਦਾ ਇਕੱਠਾ ਕਰੀ ਜਾਂਦਾ।
ਆ ਸੋ ਕਿਤੇ ਬੈਠੇ।
ਓਏ ਓਏ ਭਾਨਿਆ, ਤੇਰੀ ਹੁਣ ਆਵਾਜ਼ ਕਿੱਧਰ ਆ ਓਏ?
ਆ ਸੀਗੀ, ਸੁਣੀ ਜਾਂਦਾ ਮੈਂ ਤੇਰੀ ਸਾਰੀ ਗੱਲ, ਸੁਣ ਤੂੰ ਬੋਲ।
ਓਏ ਤੂੰ ਟੱਕੜਾ ਜਿਹਾ ਭਾਨਾ ਆ ਤੇ ਤੂੰ ਭਾਨਾ ਆ, ਤੂੰ ਰੱਬ
ਬੋਲ, ਚੱਲਣ ਦੇ, ਚੱਲਣ ਦੇ ਦੇ।
ਉਹ ਰੱਬ ਆ ਤੂੰ।
ਸੁਣਾਈ ਜ਼ੀਰੋ ਹੋਊਗਾ।
1.5 ਸਾਲ ਹੋ ਗਏ, ਹਜੇ ਤੱਕ ਮੈਨੂੰ।
ਓਏ ਆ ਹੁਣ ਆਹ ਜਿਹੜਾ ਵਿੱਚ ਮੇਰੀ ਗੱਲ ਸੁਣਿਓ ਬੋਲਦਾ ਮੈਂ, ਇਹ ਨਦੀਮ ਅਖਤਰ ਬੋਲ ਰਿਹਾ ਤੂੰ?
ਹਾਂ, ਬੋਲੋ ਬੋਲੋ।
ਫਿਕਰ ਨਾ ਕਰ ਯਾਰ।
ਨਦੀਮ ਅਖਤਰ ਬੋਲ ਰਿਹਾ?
ਸੋਸ਼ਲ ਮੀਡੀਆ ਤੇ ਉਹ ਬੱਤੀ ਬੁੱਝੂ।
ਬੋਲੋ ਬੋਲੋ।
ਬੋਲ ਤੂੰ ਕਰਨਾ।
ਓਏ ਮੇਰੀ ਗੱਲ ਸੁਣ, ਆਪਾਂ ਮੈਂ ਨਾ ਮੈਂ ਕਿਤੇ ਭੱਜਣਾ ਆ, ਮੇਰੇ ਕੋਲ ਵਾਧੂ ਟਾਈਮ ਆ ਤੇਰੇ ਨਾਲ ਗੱਲ ਕਰਨ ਦੀ। ਤੂੰ ਕੀਤੀ ਮੇਰੇ ਦਫ਼ਤਰ 'ਚ ਬਦਤਮੀਜ਼ੀ ਬਹੁਤ ਮਾੜੀ।
ਤੂੰ ਸਹੀ ਥਾਂ ਤੇ।
ਠੀਕ ਆ, ਪੈਸੇ ਲੈਣੇ ਤਾਂ ਗੱਲ ਕਰੀ।
ਓਏ ਟੱਟਰਾ ਗਿਆ ਓਏ ਭਾਨਿਆ ਸਾਲਿਆ ਬਦਮਾਸ਼ਾ, ਬਕਵਾਸ ਭੈਣ ਦਿਆ ਚੋਦਾ, ਤੂੰ ਸਾਡੇ ਸਟਾਫ ਨੂੰ ਬਦਤਮੀਜ਼ੀ ਨਾਲ ਗਾਲਾਂ ਕੱਢੀਆਂ।
ਚਲੋ ਚਲੋ ਦੇਣੋ ਚਲੋ। ਇਹ ਆਹ ਦੇਖੋ, ਆਹ ਇਮੀਗ੍ਰੇਸ਼ਨ ਵਾਲੇ ਨੇ ਆਹ ਇਮੀਗ੍ਰੇਸ਼ਨ ਵਾਲੇ, ਆਹ ਕਾਂਗਰਸ ਦੇ ਬੰਦੇ ਨੇਗੇ, ਆਹ ਬੰਦਾ ਜਿਹੜੀ ਵੀਡੀਓ ਦਿਖਾਈ ਜਾਂਦਾ।
ਉਹ ਮੈਂ ਹੈਗਾ ਸਾਲਾ ਟੱਟਲ ਜਿਹਾ।
ਆਹ ਦੇਖੋ,
ਓਏ ਕੁੜੀਆਂ ਨੂੰ ਬਦਤਮੀਜ਼ੀ ਕਰਦਾ ਤੂੰ।
ਆਹ ਬੈਠਾ, ਆਹ ਦੇਖੋ, ਆਹ ਸਰੋਤਾ ਹੈ।
ਓਏ ਹੁਣ ਤੇ ਓਏ ਮੈਂ ਕਿਹਾ ਇੱਧਰ ਵੀ ਵੀਡੀਓ ਬਣ ਗਈ ਆ।
ਇਹ ਇੱਥੇ ਬੰਦੇ ਨੇ 4 ਕਰੋੜ ਲੱਖ ਰੁਪਏ ਲਈ ਬੈਠਾ ਬੰਦਾ।
ਤੇਰੀ ਭੈਣ ਨੂੰ ਸਾਲਿਆ ਬਕਵਾਸ ਕਰਦਾ, ਹਰਾਮ ਜਾਦਿਆ, ਤੈਨੂੰ ਪਤਾ ਨਹੀਂ ਲੋਕਾਂ ਦੀ ਧੀਆਂ ਭੈਣਾਂ ਨੂੰ ਬੋਲਣਾ ਕਿੱਦਾਂ।
ਦੀ ਗੱਲ ਗੱਲ ਬਣਾਉਣੀ ਜਾਣ। ਆ
ਸਾਲਾ ਭਾਨਾ ਭਾਨਾ ਭਾਨਾ, ਤੂੰ ਡੀਸੀ ਲੱਗਾ
ਦੇਖੋ, ਮੈਂ ਕਿਹਾ ਤੂੰ ਫਿਕਰ ਨਾ ਕਰ,
ਓਏ। ਸੁਣਾ ਸੁਣਾ ਸਾਲਾ, ਫਿਕਰ ਨਾ ਕਰਨ ਦਾ ਭੈਣ ਦਾ ਚੋਦ ਤੱਲਾ ਸਾਲਾ।
ਤਲਾਕ ਚੱਲਣ ਮੈਂ ਕਰਨ ਦੇ ਇੱਕ ਮਿੰਟ।
ਸਾਲਿਆ ਤੂੰ, ਮੈਂ ਇੱਕ ਲੀਗਲ ਬੰਦਾ, ਲੀਗਲ ਕੰਮ ਕਰਦਾ ਆ, ਸਾਰਾ ਕੁਝ ਅਸੀਂ ਰਿਟਰਨ 'ਚ ਕੰਮ ਕਰਦੇ ਆ, ਕਿਸੇ ਨਾਲ ਕੋਈ ਹੇਰਾ ਫੇਰੀ ਨਹੀਂ, ਕੋਈ ਗੱਲ ਨਹੀਂ। ਤੂੰ ਆ ਕੇ ਸਟਾਫ ਨੂੰ ਕਰਨ ਦਾ ਮੈਂ ਭਾਨਾ, ਉਹ ਮੈਂ ਭਾਨਾ, ਤੂੰ ਸਾਲਿਆ ਰੱਬ,
1.5 ਸਾਲ ਹੋ ਗਏ, ਅੱਜ ਤੱਕ ਉਹਨੇ ਬਾਹਰ ਨਹੀਂ ਭੇਜਿਆ।
ਹੋ ਗਿਆ।
ਉਹ ਤੂੰ ਰੱਬ।
1.5 ਸਾਲ ਹੋ ਗਿਆ,
ਚੱਲ ਚੱਲ
ਓਏ ਹੁਣ ਨਾ ਗੱਲਾਂ ਘੁਮਾਓ ਨਾ ਹੁਣ ਨਦੀਮ, ਓਏ ਨਦੀਮ ਅਖਤਰ, ਤੂੰ ਮੇਰਾ ਕਲਾਇੰਟ ਆ, ਹੁਣ ਮੇਰੇ ਨਾਲ ਗੱਲ ਕਰ ਗੱਲ ਹੁਣ।
1.5 ਸਾਲ ਬਾਹਰ।
ਤੂੰ ਪਹਿਲਾਂ ਤਾਂ ਇੱਕ ਗੱਲ ਦੱਸ, ਕੀ ਤੇਰੀ ਮੇਰੀ ਕੋਈ ਆਪਣੀ ਅੱਜ ਤੇ ਕੋਈ ਤੂੰ ਤੂੰ ਮੈਂ ਮੈਂ ਕੋਈ ਗਲਤ ਗੱਲ ਹੋਈ ਅੱਜ ਤੇ ਆਪਣੀ?
ਹਾਂਜੀ, ਸਾਡੇ ਨਾਲ ਗੱਲ ਨਹੀਂ ਕਰਨਾ। ਨਹੀਂ ਹੋਈ ਜੀ, ਮੈਨੂੰ 10 ਦਿਨ ਹੋ ਗਏ ਫੋਨ ਕਰਦੇ ਨੂੰ।
ਬੋਲੀ ਸੱਚ। ਨਦੀਮ ਅਖਤਰ, ਤੂੰ ਮੁਸਲਮਾਨ ਆ, ਰੱਬ ਨੂੰ ਧਿਆ ਕੇ ਗੱਲ ਕਰੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਨੂੰ 10 ਦਿਨ ਹੋ ਗਏ ਫੋਨ ਕਰਦੇ ਨੂੰ ਆਫਿਸ 'ਚ।
ਪਹਿਲਾਂ ਮੇਰੀ ਇੱਕ ਗੱਲ ਸੁਣ, ਮੇਰੀ ਇੱਕ ਗੱਲ ਸੁਣ।
ਅੱਜ ਤੱਕ ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ ਕਿਸੇ ਮੈਡਮ ਨੇ, ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ। ਤੇ ਮੇਰੇ 1.5 ਸਾਲ ਹੁਣ 4 ਮਹੀਨੇ ਗਏ ਸੀ, ਹੁਣ 4 ਮਹੀਨੇ ਗਏ ਸੀ, 4 ਮਹੀਨੇ ਤੁਹਾਡੇ ਕੰਮ 1.5 ਸਾਲ ਹੋ ਗਏ।
ਅੱਛਾ ਹਾਂ, ਮੈਂ ਤਾਂ ਤੈਨੂੰ 1.5 ਸਾਲ ਕੀ, ਮੈਂ ਤੈਨੂੰ ਡੇਟ, ਓਏ ਮੈਂ ਤੈਨੂੰ ਡੇਟ ਵੀ ਦੱਸ ਦਿੰਦਾ। ਤੂੰ 22/7/22 ਨੂੰ ਸਾਡਾ ਕਲਾਇੰਟ ਬਣਿਆ, ਮੇਰੀ ਫਾਈਲ ਮੈਂ ਸਾਰਾ ਕੁਝ ਕਢਾ ਕੇ ਤੈਨੂੰ ਫੋਨ ਕਰਨ ਲਿਆ। ਪਹਿਲਾਂ ਮੇਰੀ ਇੱਕ ਗੱਲ ਸੁਣ, ਤੇਰੇ ਨਾਲ ਆਪਣੀ ਕੋਈ ਵੀ ਬਦਤਮੀਜੀ ਕੋਈ ਗੱਲ ਹੋਈ? ਤੇਰਾ ਮੇਰਾ ਕੋਈ ਝਗੜਾ ਹੋਇਆ?
ਨਹੀਂ ਹੋਇਆ ਝਗੜਾ।
ਨਹੀਂ ਹੋਇਆ।
ਮੇਰੇ ਪੈਸੇ ਕਿੱਥੋਂ ਆਉਂਦੇ, ਮੇਰਾ ਕੰਮ ਨਹੀਂ ਹੋਇਆ ਤੱਕ।
ਤੇ ਆ ਜਿਹੜਾ ਕਿਰਾਏ ਦਾ ਟੱਟੂ, ਆ ਜਿਹੜਾ ਕਿਰਾਏ ਦੇ ਟੱਟੂ ਤੋਂ ਫੋਨ ਕਾਹਦੇ ਕਰਾਉਣਾ ਸਾਡੇ ਦਫ਼ਤਰ 'ਚ?
ਮੇਰਾ ਬੜਾ ਭਰਾ ਇਹ, ਮੇਰਾ ਬੜਾ ਭਰਾ ਹੈ, ਆ ਟੱਟੂ ਨਹੀਂ,
ਜੇ ਤੇਰਾ ਬੜਾ ਭਰਾ ਕਿਰਾਏ ਦਾ ਟੱਟੂ ਆ ਇਹ ਜਿਹੜੇ ਲੋਕਾਂ ਨੂੰ, ਜਿਹੜੇ ਲੋਕ ਜਾਇਜ਼ ਲੋਕਾਂ ਨੂੰ ਧਮਕਾਉਂਦੇ ਆ, ਟੱਟੂ ਹੁੰਦੇ ਆ।
ਇਹ ਬੜਾ ਭਰਾ।
ਇਹਨੇ ਅੱਜ ਨਹੀਂ ਕੱਲ ਨੂੰ ਸਾਲੇ ਨੇ ਮਰ ਜਾਣਾ। ਏਦਾਂ ਦੇ ਬੜੇ ਬਦਮਾਸ਼ ਆਉਂਦੇ ਆ, ਬੜੇ ਜਾਂਦੇ ਆ। ਇਹਨੂੰ ਸਾਲੇ ਨੂੰ ਨਵੀਂ ਨਵੀਂ ਲੱਗੀ ਹਵਾ, ਇਹਨੂੰ ਕਹੇ ਹਵਾ ਨੂੰ ਆਪਣੀ ਨੂੰ ਘੱਟ ਕਰਨਾ। ਤੇਰੇ ਵਰਗੇ ਇੱਥੇ ਸਾਰੇ ਵੱਡੇ ਵੱਡੇ ਬਦਮਾਸ਼ ਨਹੀਂ ਬਚੇ। ਤੂੰ ਲੋਕਾਂ ਨੂੰ ਧਮਕੀਆਂ ਦਿੰਦਾ, ਸਭ ਤੋਂ ਮਾੜੀ ਤੇਰੀ ਗੱਲ ਆ, ਕੁੜੀਆਂ ਨੂੰ ਧਮਕੀਆਂ ਦਿੰਦਾ।
ਚਲੋ ਚੱਲ
ਕੁੜੀ ਨੇ ਕੋਈ ਧਮਕੀ ਨਹੀਂ ਦਿੱਤੀ ਇਹਨਾਂ ਨੇ, ਕੋਈ ਧਮਕੀ ਨਹੀਂ ਦਿੱਤੀ।
ਓਏ ਸੋਹਣੇ, ਸਾਡੇ ਕੋਲ ਰਿਕਾਰਡਿੰਗ ਆ, ਸਾਰੀ ਸਾਰੀ ਰਿਕਾਰਡਿੰਗ ਕੁੜੀਆਂ ਨੇ ਸੁਣਾਈ ਮੈਨੂੰ।
ਚਲਾ ਦੇ ਯਾਰ।
ਹੁਣ ਓਏ ਭਾਲਿਆ ਟੱਟੜਾ ਜਿਹਾ, ਜਾਂ ਤਾਂ ਮੇਰੇ ਨਾਲ ਗੱਲ ਕਰ ਲਾ, ਹੁਣ ਮੈਨੂੰ ਅਖਤਰ ਨਾਲ ਗੱਲ ਕਰ ਲੈਂਦੇ। ਨਦੀਮ ਅਖਤਰ, ਤੇਰਾ ਮੇਰਾ ਰਿਟਰਨ 'ਚ ਐਗਰੀਮੈਂਟ ਹੋਇਆ ਆ। ਤੇਰੇ ਕੋਲ ਜਿਹੜੇ ਮੈਂ ਪੈਸੇ ਲਏ ਰਿਟਰਨ 'ਚ ਲਏ ਆ, ਮੈਂ ਤੈਨੂੰ ਕਦੀ ਕਿਹਾ ਨਹੀਂ ਲਏ?
ਹਾਂ, ਹੋਇਆ ਜੀ ਮੈਂ ਉਹਨੇ ਕਿਹਾ ਬਿਲਕੁਲ, ਮਗਰ 1.5 ਸਾਲ ਹੋ ਗਿਆ ਮੈਨੂੰ, ਅੱਜ ਤੱਕ ਮੇਰਾ ਕੋਈ ਕੰਮ ਨਹੀਂ ਹੋਇਆ।
ਮੈਂ ਕਦੀ ਤੇਰੇ ਕੋਲ ਮੁੱਕਰਿਆ ਪੈਸੇ ਨਹੀਂ ਲਏ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ, ਤੇਰੇ ਕੋਲ ਮੇਰਾ, ਤੇਰੇ ਕੋਲ ਵੀ ਐਗਰੀਮੈਂਟ ਆ, ਮੇਰੇ ਕੋਲ ਵੀ ਐਗਰੀਮੈਂਟ ਆ। ਮੈਂ ਪੈਸੇ ਲਏ, ਮੈਂ ਅੱਜ ਵੀ ਕਹਿੰਦਾ ਲਏ ਆ। ਪੈਸੇ ਲਏ ਤੋਂ ਬਗੈਰ ਮੈਂ ਕੰਮ ਹੀ ਨਹੀਂ ਕਰਦਾ।
ਮੈਂ ਤਾਂ ਲਏ ਆ ਤੇਰੇ ਕੋਲ ਪੈਸੇ।
ਮੇਰੀ ਗੱਲ ਸੁਣੋ, ਮੈਨੂੰ 1.5 ਸਾਲ ਹੋ ਗਿਆ ਮੈਨੂੰ।
ਅੱਛਾ, ਹੁਣ ਅੱਗੇ ਆ ਜਾ, ਹੁਣ ਓਏ ਅਖਤਰ ਆ ਜਾ, ਓਏ ਅਖਤਰ, ਗੱਲ ਸੁਣ, ਅਗਲੀ ਗੱਲ ਸੁਣ ਲੈ ਹੁਣ। ਅੱਛਾ, ਤੈਨੂੰ ਜਦੋਂ ਐਸਟੀਮੇਟ ਵੀ ਅਸੀਂ ਭੇਜਿਆ, ਉਹਦੇ ਵਿੱਚ ਵੀ ਤੈਨੂੰ ਵਰਬਲੀ, ਉਹ ਵੀ ਸਾਡੇ ਕੋਲ ਰਿਕਾਰਡਿੰਗ ਆ, ਰਿਟਨ ਚ ਵੀ, ਭਾਈ 3-4 ਮਹੀਨੇ ਤੋਂ ਪਹਿਲਾਂ ਸਾਨੂੰ ਪੁੱਛੇ ਵੀ ਨਾ।
ਹਾਂਜੀ, ਬੋਲੋ।
ਹੋਈ ਗੱਲ ਕਿ ਨਹੀਂ ਇਹ?
ਆ 4 ਮਹੀਨੇ ਪੁੱਛ ਲਓ ਨਾ।
ਪੁੱਛਿਆ ਨਾ, ਹੋਈ ਹੈ ਨਾ ਇਹ?
मैंने 4 ਮਹੀਨੇ ਪੁੱਛਿਆ ਵੀ ਨਹੀਂ, मैंने 4 ਮਹੀਨੇ ਪੁੱਛਿਆ ਵੀ ਨਹੀਂ, 1.5 ਸਾਲ ਹੋ ਗਿਆ।
ਇਹ ਸਾਡੇ ਕੋਲ ਰਿਕਾਰਡਿੰਗ ਵੀ ਹੈ, ਰਿਟਨ ਚ ਵੀ ਹੈ। ਅੱਛਾ, ਬਿਲਕੁਲ ਬਿਲਕੁਲ ਸਹੀ ਕਹਿ ਰਿਹਾ ਤੂੰ। ਹੁਣ ਅੱਗੇ ਆ ਜਾ, ਅੱਗੇ ਆ ਜਾ। ਅੱਛਾ, ਕੈਨੇਡਾ ਦੇ ਐਮਬੈਸੀਆਂ ਦੇ ਵਿੱਚ ਪੈ ਗਿਆ ਮਸਲਾ, ਹੈਨਾ? ਕੈਨੇਡਾ ਦੇ ਐਮਬੈਸੀਆਂ 'ਚ ਪੈ ਗਿਆ ਮਸਲਾ। ਸੁਣ, ਉਸ ਤੋਂ ਬਾਅਦ ਹੁਣ ਫੇਰ ਮਸਲਾ।
ਮੇਰੀ ਗੱਲ ਸੁਣੋ, ਤੁਹਾਨੇ ਮੇਰੀ ਗੱਲ ਤੱਕ ਤੁਹਾਨੇ ਮੇਰੀ ਸਾਈਨ ਨਹੀਂ ਕਰਨੀ ਤੱਕ।
ਹੁਣ ਮੈਂ ਤੈਨੂੰ ਇੱਕ ਮੇਰੀ ਤੇਰੇ ਨਾਲ ਉਹ ਗੱਲ ਸੁਣ ਲੈ, ਜੇ ਸੁਣਨੀ, ਜੇ ਬੈਂਸਣਾ ਤੇ ਬੈਂਸੀ ਜਾ, ਜੇ ਤਾਂ ਸੁਣਨੀ ਆ ਤਾਂ ਸੁਣ ਲਾ, ਸੁਣ ਲਾ।
ਮੈਂ ਫੈਸਲਾ ਕੋਈ ਨਹੀਂ। ਬੋਲੋ, ਬੋਲੋ।
ਤੇਰੇ ਕੋਲ ਜਿਹੜੀ ਮੈਂ ਫੀਸ ਲਈ ਆ, ਉਹ ਵੀ ਰਿਟਨ ਐਗਰੀਮੈਂਟ 'ਚ ਲਈ ਆ ਕਿ ਆਹ ਭਾਈ ਮੇਰੀ ਕੰਸਲਟੈਂਸੀ ਦੀ ਫੀਸ ਆ, ਜਿਹੜੀ ਕਦੀ ਵੀ ਵਾਪਸ ਨਹੀਂ ਹੋਣੀ। ਸਾਡੇ ਕੋਲ ਲਿਖਤ ਵੀ ਆ, ਰਿਕਾਰਡਿੰਗ ਵੀ ਆ, ਤੇਰੇ ਕੋਲ ਵੀ ਆ।
ਨਹੀਂ,
ਉਸ ਤੋਂ ਬਾਅਦ ਉਹ ਗੱਲ ਸੁਣ ਲਾ, ਉਹ ਸੁਣ ਲਾ ਗੱਲ, ਉਹ ਸੁਣ ਲਾ ਗੱਲ,
ਮੇਰਾ ਕੰਮ ਦਾ ਕੁਛ ਨਹੀਂ ਹੋਇਆ, ਮੇਰਾ ਕੰਮ ਦਾ ਕੁਛ ਨਹੀਂ ਹੋਇਆ।
ਇਹ ਸੁਣ ਲਾ ਗੱਲ, ਸੁਣ ਲਾ ਕਿ ਨਹੀਂ ਸੁਣਨਾ? ਉਹ ਸੁਣਨੀ ਆ ਕਿ ਨਹੀਂ?
ਮੇਰੀ ਗੱਲ ਸੁਣੋ, ਮੈंने ਕੋਈ ਨਹੀਂ ਗੱਲ ਸੁਣੀ।
ਉਹ ਸੁਣ ਗੱਲ।
ਮੇਰੇ ਪੈਸੇ, ਮੇਰਾ ਪਾਸਪੋਰਟ ਚਾਹੀਦਾ ਮੈਨੂੰ।
ਉਹ ਤੇਰਾ ਅੱਛਾ, ਤੇਰਾ ਤੂੰ ਸਾਡੇ ਕੋਲ ਮੈਨੂੰ ਕਿਹਾ ਭਾਜੀ ਮੈਨੂੰ ਪਾਸਪੋਰਟ ਚਾਹੀਦਾ। ਮੈਂ ਕਿਹਾ ਸਰ ਪਾਸਪੋਰਟ ਲੈ ਲਓ।
ਹਾਂ, ਚਾਹੀਦਾ।
ਉਹ ਸੁਣ ਵੀ ਤੂੰ ਭਾਈ ਰਿਟਰਨ ਚ ਸਾਨੂੰ ਦੇ ਦੇ ਵੀ ਮੈਨੂੰ ਪਾਸਪੋਰਟ ਚਾਹੀਦਾ, ਕੋਰੀਅਰ ਚ ਕਿਤੇ ਤੇਰਾ ਗਵਾਚ ਸਕਦਾ ਆ।
ਨਹੀਂ, ਮੇਰੀ ਗੱਲ ਸੁਣੋ, ਮੈਂ ਪਹਿਲਾਂ ਰਿਟਰਨ ਚ ਕਿਉਂ ਦਊਂਗਾ ਪਾਸਪੋਰਟ?
ਓਏ ਸੁਣ ਲਾ ਭਰਾਵਾ ਗੱਲ, ਜਾਂ ਮੇਰੀ ਸੁਣ ਲਾ ਜਾਂ ਤੂੰ ਆਪਣੀ ਸੁਣਾ ਲਾ।
ਮੈंने ਪਾਸਪੋਰਟ ਨਹੀਂ ਦਿੱਤਾ, ਮੈਂ ਤੁਹਾਨੂੰ ਪਹਿਲੇ ਹੀ ਸਾਈਨ ਕਰਕੇ ਭੇਜ ਦੇਣਾ, ਕਿਉਂ, ਕਾਹਦੇ ਵਾਸਤੇ ਜੀ?
ਉਹ ਯਾਰ ਗੱਲ ਸੁਣ, ਜਦੋਂ ਤੂੰ ਉਹ ਯਾਰ ਅਸੀਂ ਤੈਨੂੰ ਕੋਰੀਅਰ ਚ ਪਾਸਪੋਰਟ ਭੇਜ ਦਈਏ, ਤੇਰਾ ਜਿਹੜਾ ਪਾਸਪੋਰਟ ਆ ਗੁੰਮ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਆ?
ਨਹੀਂ, ਐਵੇਂ ਕਿ
ਤੈਨੂੰ ਕਿਹਾ ਤੂੰ ਆ ਕੇ ਲੈ ਜਾ। ਉਹ ਸੁਣ, ਤੈਨੂੰ ਕਿਹਾ ਤੂੰ ਆ ਕੇ ਲੈ ਜਾ, ਤੂੰ ਕਿਹਾ ਮੈਂ ਆ ਜਾਊਂਗਾ ਤੇ ਸਰ ਲੈ ਜਾਊਂਗਾ, ਭੇਜਿਓ ਨਾ।
ਸੀਰੀਅਸ ਕਰਕੇ ਦਊਂਗਾ ਤੁਹਾਨੂੰ।
ਉਹ ਵੀ ਤੇਰੀ ਮੇਲ ਸਾਡੇ ਕੋਲ ਪਈ ਆ।
ਨਹੀਂ ਨਹੀਂ, ਮੈंने ਕਰ ਗਿਆ,
ਆਖਰੀ ਸੁਣ ਲੈ ਗੱਲ, ਮੈਂ ਲੱਗਾ ਉਸ ਤੋਂ ਬਾਅਦ ਕੱਟਣ।
ਮੈਂ ਕਿਹਾ ਅਪਾਇੰਟਮੈਂਟ ਲੈਣੀ ਪਊਗੀ, ਅਪਾਇੰਟਮੈਂਟ ਲੈਣੀ ਪਊ ਜੀ ਆਪੇ ਅਪਾਇੰਟਮੈਂਟ।
ਉਹ ਸੁਣ ਗੱਲ, ਤੇਰੀ ਓਏ ਗੱਲ ਸੁਣ ਲਾ, ਓਏ ਸੁਣਨੀ ਕਿ ਨਹੀਂ? ਉਹ ਸੁਣਨੀ ਕਿ ਨਹੀਂ?
ਬੋਲੋ, ਬੋਲੋ। ਨਹੀਂ, ਅਪਾਇੰਟਮੈਂਟ ਲੈਣੀ ਪਊ।
14/9/23, ਓਏ 14/9/23 ਨੂੰ ਤੇਰੀ ਮੇਰੇ ਨਾਲ ਗੱਲ ਹੋਈ ਆ ਔਰ ਤੂੰ ਮੈਨੂੰ ਕਿਹਾ ਵੀ ਸਰ ਨਾ ਭੇਜਿਓ ਕੋਰੀਅਰ 'ਚ।
ਹਾਂਜੀ।
ਮੈਂ ਕਿਹਾ ਸਹੀ ਆ, ਤੇ ਅਖਤਰ ਤਸੱਲੀ ਰੱਖੀ, ਤੇਰਾ ਅਸੀਂ ਟੂਰਿਸਟ ਪਲੱਸ ਅਸਾਈਲਮ ਕਰ।
ਨਹੀਂ, ਮੈਂ ਤਾਂ ਕੋਈ ਗੱਲ ਕਹੀ ਨਹੀਂ। ਮੇਰੀ ਗੱਲ ਸੁਣੋ, ਮੈਂ ਕੋਰੀਅਰ ਬਾਰੇ ਕੋਈ ਗੱਲ ਨਹੀਂ ਕਹੀ। ਬਸ ਤੁਸੀਂ ਭੇਜੋ, ਇਹ ਰਿਸਪੌਂਸਿਬਿਲਟੀ ਮੇਰੀ ਆ। ਕੋਰੀਅਰ ਕਰੋਗੇ, ਤੁਹਾਨੇ ਕਿਹਾ ਅਪਾਇੰਟਮੈਂਟ ਫੀਸ ਲੈ ਲਓ, ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਮਿਲ ਲਿਓ।
ਨਦੀਮ, ਤੈਨੂੰ ਅਸੀਂ ਕਿਹਾ ਸੀ ਅਸੀਂ ਕਦੀ, ਉਹ ਤੈਨੂੰ ਮੈਂ ਇਹ ਵੀ ਕਿਹਾ ਨਾ ਅਸੀਂ ਕਦੀ ਕੋਰੀਅਰ ਨਹੀਂ ਕਰਦੇ।
ਮੇਰੀ ਗੱਲ ਸੁਣੋ, 5000 ਮੈਂ ਪਹਿਲਾਂ 4 ਲੱਖ ਰੁਪਇਆ ਦੇ ਚੁੱਕਿਆ, ਮੈਂ 5000 ਰੁਪਇਆ ਫਿਰ ਦੁਬਾਰਾ ਕਿਉਂ ਦੂੰਗਾ?
ਉਹ ਨਦੀਮ, ਉਹ ਨਦੀਮ, ਉਹ ਨਦੀਮ,
ਹਾਂ, ਮਿਲਣ ਵਾਸਤੇ 5000 ਰੁਪਇਆ। ਮੇਰੀ ਗੱਲ ਸੁਣੋ ਜੀ, ਮੈਨੂੰ
ਉਹ ਮੈਂ ਓਏ ਓਏ ਉਹ ਭਾਨਿਆ, ਉਹ ਟੱਟੜਾ, ਮੈਂ ਲੈਣਾ ਆ ਇਹ 5000 ਆ, ਮੈਂ 50,000 ਵੀ ਲੈਣਾ ਕੰਸਲਟੈਂਸੀ ਫੀਸ ਅੱਧੇ ਘੰਟੇ ਦੀ।
ਮੈਂ ਲੈਣਾ ਆ। ਸਾਲਾ ਬਾਂਦਰ ਜਿਹਾ ਲੋਕਾਂ ਨੂੰ ਧਮਕੀਆਂ ਦਿੰਦਾ, ਭੂਤਨੀ ਦਾ ਭਾਨਾ ਭਾਨਾ ਭਾਨਾ। ਉਹ ਤੂੰ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆ? ਜੇ ਭੂਤਨੀ ਦੇ ਤੂੰ ਰੱਬ ਵੀ, ਜੇ ਤੂੰ ਮੁੱਖ ਮੰਤਰੀ ਹੋਵੇਂ, ਮੈਂ ਕੰਮ ਨਹੀਂ ਕਰਦਾ।
ਉਹ ਭੈਣ ਦਾ ਗੱਲ ਸੁਣ ਦੱਲਿਆ, ਉਹ ਦੱਲਿਆ ਸੁਣ, ਉਹ ਦੱਲਿਆ ਗੱਲ ਸੁਣ,
ਉਹ ਚੱਲ ਸਾਲਾ ਦੱਲਾ ਹਰਾਮ ਦਾ, ਭੈਣ ਦੀ ਤੇਰੀ ਲੰਨ ਭਾਨੇ ਦੀ ਤੇਰੀ ਦੀ ਰਿਕਾਰਡਿੰਗ ਭੈਣ ਚੋਦਾ, ਤੇਰੀ ਮਾਂ ਦੀ ਤੇਰੀ ਲੰਨ ਬਦਮਾਸ਼ ਤੇਰੇ ਦੀ ਭੋਸੜੀ ਦਾ ਕੱਲਿਆ ਸਾਲਾ ਭਾਨੇ ਦਾ, ਤੇਰੀ ਮਾਂ ਦੀ ਟੰਗ ਤੇਰੀ ਦੀ ਭੈਣ ਚੋਦਾ, ਤੂੰ ਦਫ਼ਤਰਾਂ 'ਚ ਬਦਮਾਸ਼ੀਆਂ ਕਰਦਾ ਤੇ ਤੇਰੀ ਮਾਂ ਦੀ ਲੰਨ ਤੇਰੀ ਦੀ ਸਾਲੇ ਦੱਲੇ ਦੀ ਭੈਣ ਦਾ ਚੋਦ ਭਾਨੇ ਦਾ।
ਮੇਰਾ ਸਾਲਾ ਤੈਨੂੰ ਬਚਾਵਾ ਫੜਾ ਦੂੰ। ਤੇਰੇ ਬਾਹਰ ਤਾਂ ਮੇਰੇ ਇਹਦਾ ਗੋਡੇ ਉਹ ਗੱਲ ਸੁਣ ਓਏ, ਉਹ ਗੱਲ ਸੁਣ ਗੰਜਾ ਲਿਆ।
ਉਹ ਸੁਣ, ਤੂੰ ਸੁਣ ਪਹਿਲਾਂ। ਉਹ ਭੈਣ ਚੋਦਾ, ਜੇ ਤੂੰ ਬੰਦਾ ਹੋਵੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਵੇਂ, ਫਤਿਹ ਬੁਲਾਈ ਦੀ ਇੱਕ ਦੂਜੇ ਨੂੰ, ਭਾਜੀ ਸਤਿ ਸ੍ਰੀ ਅਕਾਲ। ਕੋਈ ਗੱਲ ਹੋਵੇ ਉਹਦੇ ਨਾਲ ਬੈਠ ਕੇ ਗੱਲ ਕੀਤੀ ਜਾਂਦੀ ਆ।
ਗੱਲ ਸੁਣ ਮੇਰੀ,
ਤੂੰ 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 ਕਰਕੇ ਬੋਲਦਾ, ਤੈਨੂੰ ਤਮੀਜ਼ ਹੈ ਨੀ ਗੇ।
ਮੈਂ ਨਹੀਂ ਤਾਂ ਬਹੁਤ ਕਰਦਾ ਹੀ ਕਰੂੰਗਾ, ਉਹ ਜਾ ਕਰ ਲੈ ਉਹ ਕਰਨਾ ਤੂੰ।
ਉਹ ਤੂੰ ਕਰ ਲਾ ਭੋਸੜੀ ਦਾ ਕੱਲਿਆ ਸਾਲਾ ਭਾਨੇ ਦਾ ਟੱਟਲ ਭੈਣ ਦਾ ਚੋਦਾ, ਬੋਟੀਆਂ ਬੋਟੀਆਂ ਵੱਢ ਕੇ ਰੱਖੂ ਤੈਨੂੰ ਸਾਲਾ ਧਮਕੀਆਂ ਦਾ।
ਮੈਂ ਤੈਨੂੰ ਕਰਕੇ ਦਿਖਾਵਾਂਗਾ। ਓਏ ਓ ਮੇਰੀ ਗੱਲ ਸੁਣ, ਓ ਮੇਰੀ ਗੱਲ ਸੁਣ, ਹੈਲੋ। ਐਂ ਦੱਸ,
ਇੱਥੇ ਨਾ ਭੈਣ ਦਾ ਚੋਦ ਸਾਲਿਆ, ਤੇਰੀ ਆਵਾਜ਼ ਭੋਸੜੀ ਦੇ ਤੇਰੀ ਥਥਲਾਉਣ ਡਈ ਆ।
ਤੂੰ ਸਾਡੇ ਪਿੰਡ ਤੇਰੇ ਦਫ਼ਤਰ ਮੂਹਰੇ ਆਈਏ, ਬੋਲ ਬੋਲ ਤੂੰ ਆਏ।
ਤੂੰ ਭੋਸੜੀ ਦਾ ਜਦੋਂ ਮਰਜ਼ੀ ਆ ਜਾ, ਮਾਂ ਦਾ ਚੋਦ ਸਾਲਾ ਦੱਲਾ, ਭੈਣ ਦੀ ਲੰਨ ਤੇਰੀ ਦੀ ਭੈਣ ਚੋਦਾ, ਮਾਂ ਦਾ ਕੰਜਰ ਸਾਲਾ ਬਦਮਾਸ਼ੀਆਂ ਦਾ।
ਭੈਣ।
ਸਾਲੇ ਲੋਕਾਂ ਨੂੰ ਕੰਮ ਕਰਦੇ ਨੂੰ ਖਰਾਬ ਕਰਦੇ ਆ। ਜੇ ਕੋਈ ਗਲਤ ਕਰੇ ਉਹਦੇ ਕੋਲ ਜਾਓ। ਭੈਣ ਚੋਦਾ, ਇੱਕ ਇੱਕ ਗੱਲ ਰਿਟਰਨ ਚ ਕਰਦੇ ਸੀ। ਉਹ ਭੋਸੜੀ ਦਾ ਫੋਨ ਕੱਟ ਗਿਆ, ਮਾਂ ਮਰ ਗਈ। ਹੈਲੋ।
ਸਰ, ਫੋਨ ਕੱਟ ਦਿੱਤਾ।
ਕੱਟ ਦਿੱਤਾ ਲੈ ਤਾਂ।
ਹਾਂਜੀ।